ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਬਨਾਨਾ ਸ਼ੇਕ, ਤੇ ਬਨਾਨਾ ਸ਼ੇਕ ਬਣਾਵਾਂਗੇ ਬਹੁਤ ਹੈਲਦੀ। ਤੇ ਇਹ ਜਿਹੜੇ ਆਪਣੀਆਂ ਭੈਣਾਂ ਨੂੰ ਗਿੱਟਿਆਂ ਗੋਡਿਆਂ 'ਚ ਦਰਦ ਹੋਵੇ ਤੇ ਉਹ ਇਹ ਸ਼ੇਕ ਬਣਾ ਕੇ ਪੀਣ, ਤੇ ਇਹ ਪੰਦਰਾਂ ਦਿਨਾਂ ਦੇ ਵਿੱਚ ਆਪਣੇ ਸਰੀਰ ਨੂੰ ਫਾਇਦਾ ਹੋ ਸਕਦਾ ਆ। ਤੇ ਇੱਥੇ ਲਿਆ ਸੀ ਮੈਂ ਇੱਕ ਕੇਲਾ ਤੇ ਥੋੜਾ ਜਿਹਾ ਆਪਾਂ ਲਿਆ ਸੀ ਗੁੜ, ਤੇ ਇੱਧਰ ਲਏ ਸੀ ਆਪਾਂ ਭੁੱਜੇ ਚਣੇ, ਤੇ ਇਹਨਾਂ ਚਣਿਆਂ ਦੇ ਮੈਂ ਛਿਲਕੇ ਲਾਹ ਦਿੱਤੇ ਸੀ। ਤੇ ਇੱਧਰ ਲਈਆਂ ਸੀ ਆਪਾਂ ਦੋ ਖਜੂਰਾਂ ਤੇ ਇੱਕ ਗਲਾਸ ਆਪਾਂ ਦੁੱਧ ਦਾ ਲਵਾਂਗੇ। ਤੇ ਹੁਣ ਆਪਾਂ ਇਹਨੂੰ ਸ਼ੇਕ ਨੂੰ ਬਣਾਵਾਂਗੇ। ਇੱਥੇ ਲਿਆ ਸੀ ਮਿਕਸੀ ਦਾ ਜੱਗ ਤੇ ਇਹਦੇ ਵਿੱਚ ਆਪਾਂ ਚਣਿਆਂ ਨੂੰ ਪਾ ਦੇਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਚਣਿਆਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਚਣਿਆਂ ਦਾ ਅਸੀਂ ਬਰੀਕ ਬਰੀਕ ਪਾਊਡਰ ਬਣਾ ਲਿਆ ਸੀ ਇਸ ਤਰ੍ਹਾਂ ਦਾ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਗੁੜ, ਖਜੂਰ, ਤੇ ਇੱਧਰ ਆਪਾਂ ਇੱਕ ਕੇਲੇ ਨੂੰ ਆਪਾਂ ਛਿਲਕਾ ਲਾਹ ਕੇ ਤੇ ਇਹ ਜੱਗ ਵਿੱਚ ਆਪਾਂ ਇਹਨੂੰ ਪਾ ਦਾਂਗੇ। ਤੇ ਇੱਥੇ ਆਪਾਂ ਇੱਕ ਗਲਾਸ ਬਣਾਉਣ ਲੱਗੇ ਸੀ, ਤੇ ਜੇ ਤੁਸੀਂ ਇਹ ਤੋਂ ਵੱਧ ਵੀ ਬਣਾਉਣਾ ਚਾਹੋ ਤੁਸੀਂ ਵੱਧ ਸਮਾਨ ਲੈ ਕੇ ਤੇ ਵੱਧ ਬਣਾ ਸਕਦੇ ਜੋ। ਤੇ ਇੱਥੇ ਮੈਂ ਦੁੱਧ ਪਾ ਦੇਵਾਂਗੀ। ਤੇ ਹੁਣ ਅਸੀਂ ਇਹਨੂੰ ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਵਾਂਗੇ। ਬਨਾਨਾ ਸ਼ੇਕ ਨੂੰ ਆਪਾਂ ਦੇਖ ਲਵਾਂਗੇ ਤੇ ਬਨਾਨਾ ਸ਼ੇਕ ਰੈਡੀ ਹੈ। ਤੇ ਹੁਣ ਆਪਾਂ ਗਲਾਸ ਵਿੱਚ ਇਹਨੂੰ ਪਾ ਦੇਵਾਂਗੇ। ਡਰਾਈ ਫਰੂਟ ਨੂੰ ਆਪਾਂ ਹੁਣ ਉੱਪਰੋਂ ਦੀ ਗਾਰਨਿਸ਼ ਕਰ ਦੇਵਾਂਗੇ। ਤੇ ਜੇ ਤੁਹਾਨੂੰ ਬਨਾਨਾ ਸ਼ੇਕ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਤੁਸੀਂ ਜੇ ਇਹ ਪੰਦਰਾਂ ਦਿਨ ਇਹ ਤੁਸੀਂ ਇਸ ਤਰ੍ਹਾਂ ਦਾ ਇਹਨੂੰ ਬਨਾਨਾ ਸ਼ੇਕ ਬਣਾ ਕੇ ਪੀ ਲਿਆ ਤੇ ਤੁਹਾਡੇ ਸਰੀਰ ਨੂੰ ਪਤਾ ਲੱਗ ਜਾਏਗਾ, ਬਹੁਤ ਤੰਦਰੁਸਤ ਸਰੀਰ ਰਹੇਗਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।